ਤੁਸੀਂ ਦੇਖ ਰਹੇ ਹੋ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹਿੰਮਤ ਸੱਚ ਦਿਖਾਉਣ ਦੀ ਜ਼ਿਲ੍ਹਾ ਮਲੇਰਕੋਟਲਾ ਦੇ ਥਾਣਾ ਅਮਰਗੜ ਦੇ ਪਿੰਡ ਲਾਂਗੜੀਆਂ 'ਚ ਗਰੀਬ ਔਰਤਾਂ ਤੇ ਮਰਦਾਂ ਨੇ ਪਿੰਡ ਦੇ ਜ਼ਿੰਮੇਦਾਰਾਂ ਉੱਪਰ ਉਹਨਾਂ ਦੀਆਂ ਪਾਥੀਆਂ ਤੋੜੀ ਤੇ ਰੂੜੀਆਂ ਨੂੰ ਅੱਗ ਲਗਾਉਣ ਸਮੇਤ ਗਰੀਬ ਔਰਤਾਂ ਨੂੰ ਬੁਰੀ ਤਰ੍ਹਾਂ ਕੁੱਟਣ ਦੇ ਗੰਭੀਰ ਇਲਜ਼ਾਮ ਲਗਾਏ ਹਨ ਗੰਭੀਰ ਰੂਪ ਵਿੱਚ ਜ਼ਖਮੀ ਔਰਤਾਂ ਜਿਨ੍ਹਾਂ ਵਿੱਚ ਇੱਕ ਔਰਤ ਗਰਭਵਤੀ ਵੀ ਸੀ ਜਿਸ ਨੂੰ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਇਸ ਘਟਨਾ ਦੇ ਰੋਸ 'ਵਜੋਂ ਸਮੂਹ ਗਰੀਬ ਪਰਿਵਾਰਾਂ ਵੱਲੋਂ ਨਾਬਾਪ ਮਲੇਰ ਕੋਟਲਾ ਰੋਡ 'ਤੇ ਰਣਾ ਲਗਾ ਕੇ ਜਾਮ ਲਗਾ ਦਿੱਤਾ ਗਿਆ ਜਿਸ ਨੂੰ ਪੁਲਿਸ ਵੱਲੋਂ ਮੌਕੇ 'ਤੇ ਪਹੁੰਚ ਕੇ ਖੁਲਵਾਇਆ ਗਿਆ ਇਸ ਸਬੰਧੀ ਦੂਜੀ ਤਿਰ ਦਾ ਕਹਿਣਾ ਹੈ ਕਿ ਉਹਨਾਂ ਉੱਪਰ ਲਗਾਏ ਗਏ ਇਲਜ਼ਾਮ ਝੂਠੇ ਅਤੇ ਬੇਬੁਨਿਆਦ ਹਨ ਇਸ ਸਬੰਧੀ ਥਾਣਾ ਜਤਿੰਦਰਪਾਲ ਸਿੰਘ ਦਾ ਕਹਿਣਾ ਕਿ ਉਹ ਕਾਨੂੰਨ ਨੂੰ ਹੱਥ ਵਿੱਚ ਲੈਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਕਰਕੇ ਪੀੜਤਾਂ ਨੂੰ ਇਨਸਾਫ ਦਿਵਾਉਣਗੇ ਆਓ ਦੇਖਦੇ ਹਾਂ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਦੇ ਲਈ ਮਲੇਰ ਕੋਟਲਾ ਤੋਂ ਰਣਜੀਤ ਸਿੰਘ ਦੀ ਖਾਸ ਰਿਪੋਰਟ ਹੋਣਾ ਚਾਹੀਦਾ ਸਾਰਿਆਂ ਨੂੰ ਬੇਨਤੀ ਹੈ ਸਾਡੀ 506 ਵਿਗੇ ਜ਼ਮੀਨ ਪੰਚਾਇਤੀਆਂ ਨੇ ਪਹਿਲਾਂ ਵੰਡੀ ਕੋਈ ਨਹੀਂ ਬੋਲਿਆ ਆ ਸਾਡੇ ਕੋਲੇ 30 ਸਾਲ ਦੇ ਅਸੀਂ ਪਾਥੀਆਂ ਪਸਵਾੜੇ ਉਰੇ ਕਰਦੇ ਆ ਦੇ ਰੱਖਦੇ ਆਗੇ ਅੱਜ ਅੱਗ ਲੱਗ ਗਿਆ ਦੇਖ ਲੋ ਕਿਹਦੇ ਵੱਲੋਂ ਲੱਗੀ ਹੈ ਇਹ ਅੱਗ ਇਹ ਅੱਗ ਸਰਦਾਰ ਭਪਿੰਦਰ ਸਿੰਘ ਲਾਂਕੜੀਆਂ ਫੁੱਲਾਂ ਵਾਲਾ ਨਾਲ ਸੀ ਇੱਥੇ ਵੀਡੀਓ ਬਣਾ ਰਿਆ ਸੀ ਬਾਈ ਤੀਰਸ ਨਾਲ ਸੀ ਤੇ ਉਹਦਾ ਭਾਈ ਦੀ ਆਪਣੇ ਤੇਜਹਰੀ ਨਾਲ ਤੇ ਤੇ ਆਪਣੇ ਬੱਗਾ ਸੀ ਮੁੰਡਾ ਆਪਣੇ ਭੀਰੇ ਦਾ ਇਹ ਕਸ਼ਮੀਰ ਸਿੰਘ ਹੈਗਾ ਤੀ ਉਹਦਾ ਜੱਗੇ ਦਾ ਤੁਸੀਂ ਰੋਡ ਜਾਮ ਕੀਤਾ ਜਿਹੜਾ ਕੀ ਮੰਗ ਆ ਤੁਹਾਨੂੰ ਅਸੀਂ ਤਾਂ ਕੰਨ ਖੋਲਣ ਵਾਸਤੇ ਉਹ ਕਰਾ ਵੀ ਇਹਨਾਂ ਦੇ ਕੰਨ ਖੁੱਲ ਜਾਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ ਰੋਡ ਜਾਮ ਕੀ ਕੀ ਮੰਗ ਕਰਦੇ ਜਿਹੜਾ ਰੋਡ ਜਾਮ ਕੀਤਾ ਐਸਐਚਓ ਸਾਹਿਬ ਆਏ ਸੀਗੇ ਕੀ ਕਹਿੰਦੇ ਨੇ ਉਹ ਹੁਣ ਉਹ ਕਹਿੰਦੇ ਆ ਜੀ ਥਾਣੇ ਆ ਜਾਓ ਉੱਥੇ ਕਾਰਵਾਈ ਕਰਦੇ ਆ ਆ ਬਾਕੀ ਹੋਰ ਕੀ ਕਹਿੰਦੇ ਉਹ ਵੇਖਦੇ ਆ ਕੀ ਕਹ ਕਰਦੇ ਨੇ ਮਰ ਜਿਹੜਾ ਸਾਡਾ ਨੁਕਸਾਨ ਆ ਸੀ ਕਹਿੰਦੇ ਸਾਡਾ ਨੁਕਸਾਨ ਨਹੀਂਤੀਆ ਕਰਨਾ ਇਹਨਾਂ ਨੇ ਫਿਲਹਾਲ ਦੀ ਕੱਡੀ ਰੌਂਡ ਖੋਲ ਰਹੇ ਹੋ ਤੁਸੀਂ ਜਾਮ ਨਹੀਂ ਜੀ ਹੱਲ ਨਹੀਂ ਖੋਲਦੇ ਹਲੇ ਕੋਈ ਗੱਲ ਹੋਈ ਨਹੀਂ ਪ੍ਰਸ਼ਾਸਨ ਨਹੀਂ ਜੀ ਹਲੇ ਕੋਈ ਕਲੀਅਰ ਨਹੀਂ ਹੋਈ ਓਕੇ ਇਹਦੇ ਵਿੱਚ ਵੀ ਟੋਲੇ ਆਲ ਦੇ ਵਿੱਚ ਇਹੀ ਕੁਸ ਹੋਇਆ ਅੱਜ ਇਹੀ ਲਾਂਗੜੀਆਂ ਦੇ ਵਿੱਚ ਹੋਇਆ ਪਹਿਲਾਂ ਇਹਨਾਂ ਦਾ ਦੋ ਦੋ ਕੰਮ ਥੋਨੇ ਪਾਥੀਆਂ ਪੱਤ ਨੂੰ ਉਹ ਵੀ ਨਹੀਂ ਜੜ ਸਕਦੇ ਇਹ ਸਰਕਾਰਾਂ ਨੇ ਜਿਹੜੀਆਂ ਮੈਂ ਤਾਂ ਇਹੀ ਸਰਕਾਰ ਤੋਂ ਮੰਗ ਕਰਦਾ ਵੀ ਜਿਹੜਾ ਸਾਡਾ ਤੀਜਾ ਹਿੱਸਾ ਜ਼ਮੀਨ ਚੋਂ ਬਣਦਾ ਹੈ ਉਹ ਵੀ ਦਿੱਤਾ ਜਾਵੇ ਸਾਡੇ ਲੋਕਾਂ ਨੂੰ ਪਾਥੀਆਂ ਪੱਤ ਨੂੰ ਅੱਜ ਉਹਨਾਂ ਨੇ ਅੱਗ ਲਾਤੀ ਕਿਵੇਂ ਘਰੀਬ ਬੰਦੇ ਨੇ ਸਟਾਈਆ 2000 4000 ਦੇ ਤੂੜੀ ਆ ਉਹਦੇ ਕਿਥੋਂ ਕਿੱਥੇ ਨੂੰ ਜਾਊ ਉਹ ਵਿਚਾਰਾ 4000 ਰੁਪਏ ਕਿੱਥੋਂ ਰਲਿਆ ਆਵਾ ਇਹਨਾਂ ਧਰਨਾ ਚੁੱਕਿਆ ਗਿਆ ਕੀ ਫੈਸਲਾ ਹੋਇਆ ਫੈਸਲਾ ਤਾਂ ਇਹੀ ਹੋਇਆ ਜੀ ਵੀ ਥਾਣੇ 'ਚ ਐਸ ਐਚਓ ਨੇ ਕਿਆ ਟਾਈਮ ਨੂੰ ਟਾਈਮ ਦਿੱਤਾ ਅਸੀਂ ਇਹੀ ਕਹਿੰਨੇ ਆਂ ਵੀ ਨਹੀਂ ਅੱਜ ਰਾਤ ਨੂੰ ਵੀ ਅਸੀਂ ਉਹਦਾ ਨਾਲ ਸਾਡੀ ਸੁਣਵਾਈ ਹੋਈ ਦੂਜੇ ਦਿਨ ਇੱਥੇ ਅਸੀਂ ਰੋੜ ਜਾਮ ਕਰਾਂਗੇ ਉਹ ਫੇਰ ਉਹ ਰੋੜ ਜਾਮ ਕਰਾਂਗੇ ਇਹ ਕਿੰਨਾ ਸੁਣਵਾਈ ਕੀ ਤੁਹਾਡਾ ਜਿਹੜੀ ਮੰਗ ਆਉਂਦੀ ਅਸੀਂ ਤਾਂ ਇਹੀ ਮੰਗ ਕਹਿੰਨੇ ਆਂ ਜੀ ਵੀ ਜਿਹੜਾ ਸਾਡਾ ਜ਼ਮੀਨ ਦੇ ਵਿੱਚੋਂ ਤੀਜਾ ਹਿੱਸਾ ਵੜਦਾ ਹੈ ਇਹ ਕਹਿੰਦੇ ਨੇ ਜੀ ਪਲਾਟ ਦਿੱਤੇ ਗਏ ਪਲਾਟ ਦਿੱਤੇ ਗਏ ਪਰ ਉਹਨੇ ਵਿੱਚ ਪਲਾਟਾਂ ਦੇ ਵਿੱਚ ਉਹਦੋਂ ਦੇਖਿਆ ਜਾਵੇ ਤਾਂ ਇਹਨਾਂ ਨੂੰ 5-5 ਬੇ ਸੂਏ ਜਾ ਕਰ ਦਿੱਤੀ ਆ ਤਾਂ ਇੱਥੇ ਦੀ 800 ਬੇਗੇ ਜ਼ਮੀਨ ਆ ਬਾਕੀ ਕਿੱਥੇ ਗਈ ਬਈ ਸਾਡੇ ਉਹਦੇ ਵਿੱਚ ਤੀਜਾ ਹਿੱਸਾ ਫੇਰ ਵੀ ਬਣਦਾ ਸਾਡੇ ਲੋਕਾਂ ਦਾ ਜਿਹੜੀਆਂ ਸੱਟਾਂ ਲੱਗੀਆਂ ਨੇ ਤੁਸੀਂ ਕਹਿੰਦੇ ਹੋ ਕਿ ਮਈਆਂ ਦੇ ਉਹ ਕਿੱਥੇ ਨੇ ਹੁਣ ਕਿੱਥੇ ਆ ਗਏ ਉਹ ਦਾਖਲ ਨੇ ਜੀ ਉਹ ਦਾਖਲ ਨੇ ਜੀ ਫਿਰ ਇਹ ਕੋਲੇ ਹਸਪਤਾਲ ਦੇ ਵਿੱਚ ਦਾਖਲ ਨੇ ਉਸ ਹਸਪਤਾਲ ਵਿੱਚ ਕੀ ਮੰਗ ਕਰਦੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਇਹਨਾਂ ਲੋਕਾਂ ਤੇ ਪਰਚਾ ਹੋਣਾ ਚਾਹੀਦਾ ਐਸਐਸਆਰ ਦਾ ਜਿਵੇਂ ਪਹਿਲਾਂ ਹੋਇਆ ਇਹਨਾਂ ਤੇ ਐਸਐਸਆਰ ਇੱਕ ਲੱਗਣਾ ਚਾਹੀਦਾ ਕਿਉਂਕਿ ਪ੍ਰਸ਼ਾਸਨ ਦੀ ਅੱਜੇ ਕਬਟੇ ਨੇ ਅੱਜ ਐਡੀਓ ਸਾਹਿਬ ਦਾ ਪੀਆ ਆਪਣੇ ਆਨੇ ਜੋ ਪੀਐਸਓ ਆਇਨੇ ਉਹਨੇ ਆਪ ਖੁਦ ਕਿਹਾ ਕਹਿੰਦਾ ਮੇਰੇ ਲੋਵੇ ਕੱਲ ਵੀ ਚਿੱਠੀ ਪਹੁੰਚਿਆ ਵੀ ਫਿਰ ਕੱਲ ਨਹੀਂ ਥੋੜੀ ਅੱਖਾਂ ਫੁੱਟੀਆਂ ਤੇ ਇਹਦਾ ਮਤਲਬ ਤੁਸੀਂ ਆਪ ਕਰਾਉਣਾ ਚਾਹੁੰਦੇ ਤੇ ਇਹ ਸਸ ਨੇ ਆਪੇ ਕਰਾਇਆ ਜਾਂ ਤੋ ਤੀਜੇ ਦਿਨ ਚਿੱਠੀ ਆ ਗਈ ਕਿਉਂ ਨਹੀਂ ਇਹਨਾਂ ਨੇ ਕਰਾਇਆ ਇਹਨਾਂ ਦਾ ਹੱਕ ਮੰਗਦਾ ਦੀ ਇਹ ਗੀਤ ਤੇ ਬਿਆਨ ਕਰਦਾ ਮੇਰਾ ਨਾਮ ਭੁਪਿੰਦਰ ਸਿੰਘ ਹੈ ਅ ਅੱਜ ਜਿਹੜਾ ਪੂਰੀ ਘਟਨਾ ਹੋਈ ਆ ਜੀ ਕੀ ਕਹਿਣਾ ਚਾਹੁੰਦੇ ਹੋ ਦੇ ਬਾਰੇ ਕਿਉਂਕਿ ਤੁਹਾਡਾ ਜਿਹੜਾ ਨਾਮ ਲਹਿਤਾ ਗਿਆ ਕਿ ਉਹਨਾਂ ਨੇ ਅੱਗ ਲਗਾਈ ਹੈ ਇੱਥੇ ਇਹ ਸਾਰਾ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਅਗ ਤਾਂ ਉਹਨਾਂ ਨੇ ਅਪੀਲ ਆਈਏ ਸਾਹਮਣੇ ਹੈ ਵੀਡੀਓਗ੍ਰਾਫੀ ਸਾਡੇ ਕੋਲ ਹੈ ਅਸੀਂ ਕੁਝ ਨਹੀਂ ਕੀਤਾ ਅਸੀਂ ਸਿਰਫ ਇਹ ਹੈ ਵੀ ਅੱਧੇ ਲੋਕਾਂ ਨੇ ਸਾਡੇ ਪਿੰਡ ਦੇ ਲੋਕਾਂ ਦੀ ਮਸਤਰਕਾ ਮਾਲਕਾਨ ਜ਼ਮੀਨ ਸੀ ਜਿਹੜੀ ਅੱਜ ਤੋਂ 35 ਸਾਲ ਪਹਿਲਾਂ ਸਾਡੇ ਨਾਂ ਹੋ ਗਈ ਹੁਣ ਉਹ ਜ਼ਮੀਨ ਦੇ ਮਾਲਕ ਅਸੀਂ ਆਂ ਗਰਦਾਬਰੀ ਵੀ 35 ਸਾਲ ਤੋਂ ਸਾਡੇ ਨਾਂ ਹੈ ਪਰ ਮਸਤਰਕਾ 'ਚ ਹੈ ਨਾ ਕਿ ਇੰਡੀਵਿਜੂਅਲ ਹੈ ਮਤਲਬ ਸਾਰਿਆਂ ਦੇ ਨਾਂ ਹੁਣ ਉਹ ਬਾਕੀ ਬੰਦਿਆਂ ਨੂੰ ਜਿੰਨਿਆਂ ਨੂੰ ਵੀ ਪਲਾਟ ਸਾਡੇ ਕੋਲ ਰਿਕਾਰਡ ਹੈਗਾ ਸਾਰੇ ਦਿੱਤੇ ਸੀ ਉੱਦਿਆਂ ਨੇ ਰੋਕ ਲੇ ਅਸੀਂ ਥੋੜਾ ਲੇਟ ਹੋ ਗਏ ਇਸ ਕੱਲ ਨੂੰ ਠੀਕ ਹੈ ਜੀ ਅਸੀਂ ਹੁਣ ਜਿਆ ਦੁਵਾਰਾਂ ਕੱਢਣ ਲੱਗੇ ਤਾਂ ਸਾਨੂੰ ਉਹ ਰੋਕਣ ਲੱਗੇ ਅਸੀਂ ਕਿਹਾ ਵੀ ਇਹ ਸਾਡੀ ਆਪਣੀ ਜਗ੍ਹਾ ਹੈ ਤੁਸੀਂ ਰੋਕ ਨਹੀਂ ਸਕਦੇ ਪੱਥਰੀਆਂ ਪੱਥਨੀਆਂ ਨੇ ਵਿੱਚ ਪੱਥੀ ਜੋ ਪਰ ਸਾਨੂੰ ਨਿਉਆ ਕੱਢਣ ਦਿਓ ਉਹ ਕਹਿੰਦੇ ਜੀ ਬਿਲਕੁਲ ਨਹੀਂ ਇਹ ਗੱਲ ਹੋ ਸਕਦੀ ਵੀ ਅਸੀਂ ਫੇਰ ਸਾਨੂੰ ਬਿਨਾਂ ਪੁੱਛੇ ਉਹਨਾਂ ਨੇ ਤੂੜੀ ਵੀ ਛੜਾਤੀ ਰਾਤੋਂ ਰਾਤ ਤਾਂ ਕਰਕੇ ਸਾਨੂੰ ਆਇਆ ਵੀ ਭਾਈ ਇਹ ਤਾਂ ਫਿਰ ਘਰੋਂ ਕੱਢਣ ਵਾਲੀ ਗੱਲ ਹੈ ਵੀ ਸਾਡੇ ਆਪਦੇ ਥਾਂ 'ਚ ਸਾਨੂੰ ਬੜ ਨਹੀਂ ਦਿੱਤਾ ਜਾ ਰਿਹਾ ਤਾਂ ਉਦੋਂ ਬਾਅਦ ਗੱਲ ਇਹ ਹੈ ਵੀ ਇਹਨਾਂ ਦਾ ਉਹ ਥਾਂ 'ਚ ਨਾ ਕੋਈ ਹਿੱਸਾ ਹੈ ਨਾ ਇਹਨਾਂ ਨੂੰ ਵੰਡ ਕੇ ਦਿੱਤੀ ਹੈ ਅੱਜ ਤੋਂ 45 45 ਸਾਲ ਪਹਿਲਾਂ ਪਿੰਡ ਦੀ ਪੰਚਾਇਤ ਨੇ ਸਾਰੇ ਵੇੜੇ ਨੂੰ ਛੋੜੇ ਜਿਹੇ ਥਾਂ 'ਚ ਇੱਥੇ ਰਹਿੰਦੇ ਸੀ ਤਾਂ 6-7 ਵਿਸਵੇ ਕੱਲੇ-ਕੱਲੇ 41 ਪਰਿਵਾਰਾਂ ਨੂੰ ਜਿੰਨੇ ਵੀ ਪਰਿਵਾਰ ਤੇ ਦਿੱਥੀ ਵੰਡ ਕੇ ਹਾਂਜੀ ਉਦੋਂ ਬਾਅਦ ਅਗਲੀ ਪੰਚਾਇਤ ਜਦ ਆਈ ਉਹਨਾਂ ਦੇ ਬੱਚੇ ਵੱਡੇ ਹੋ ਗਏ ਤਾਂ ਤਿੰਨ-ਤਿੰਨ ਵਿਸਵੇ ਉਹਨਾਂ ਨੂੰ ਹੋਰ ਦੇਤੀ ਕਿਤੇ ਵੀ ਪੂਰੇ ਪੰਜਾਬ ਚ 2 ਵਿਸਵੇ ਤੋਂ ਵੱਧ 3 ਮਰਲੇ ਤੋਂ ਵੱਧ ਜਗਾ ਨਹੀਂ ਦਿੱਤੀ ਹੋਈ ਪੰਚਾਇਤੀ ਤੌਰ ਤੇ ਅਮਰਗੜ ਵੀ ਐ ਹੋਰ ਵੀ ਐ ਤੋਲੇ ਆਲ ਵੀ ਜਿੱਥੇ ਵੀ ਦਿੱਤੀ ਐ ਤਾਂ ਅਸੀਂ 6-6 ਵਿਸਵੇ ਦਿੱਤੀ ਵੀ ਐ ਕਿਉਂਕਿ ਸਾਡੇ ਪਿੰਡ ਦੀ ਜ਼ਮੀਨ ਖੁੱਲੀ ਸੀ ਤੇ ਫੇਰ ਅਸੀਂ ਇਹਨਾਂ ਨੂੰ ਹੋਰ ਵੀ 2-2 ਵਿਸਵੇ ਦੇਣ ਦੀ ਕੋਸ਼ਿਸ਼ ਕੀਤੀ ਪਰ ਇਹ ਮੰਨੇ ਨਹੀਂ ਉਦੋਂ ਬਾਅਦ ਹੁਣ ਸਾਡੇ ਕੁਝ ਜ਼ਮੀਨ ਹੋਰ ਵੀ ਪਈ ਐ ਦੋ ਕਿਲੇ ਸਾਂਝੇ ਉੱਥੇ ਵੀ 10-10 ਵਿਸਵੇ ਤੇ ਲੋਕਾਂ ਨੇ ਕਬਜ਼ਾ ਕਰਨ ਲੱਗੇ ਨਹੀਂ ਆਏ ਜੀ ਤੱਕੇ ਨਾਲ ਤੇ ਉਦੋਂ ਬਾਅਦ ਹੁਣ ਅਸੀਂ ਜਦ ਅੱਜ ਉੱਥੇ ਗਏ ਨੇ ਉਹ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਤੇ ਅੱਗ ਲਾ ਕੇ ਝੂਠੇ ਕੇਸ ਪਾ ਕੇ ਮਾਰ ਧਾੜ ਦੇ ਇੱਟਾਂ ਰੋੜੇ ਚਲਾਏ ਉਹਨਾਂ ਨੇ ਬਹੁਤ ਕੀਤਾ ਮੈਂ ਵਿੱਚ ਹੋ ਕੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਵੀ ਲੜਾਈ ਨਾ ਹੋਵੇ ਪਰ ਹੋਈ ਵੀ ਨਹੀਂ ਲੜਾਈ ਕੋਈ ਡੰਡਾ ਕੋਈ ਹੋਰ ਕਿਸੇ ਦੇ ਵੱਜਿਆ ਨਹੀਂ ਉਸ ਉਹਨਾਂ ਵੱਲੋਂ ਕਿਹਾ ਜਾ ਰਿਹਾ ਸਾਡੇ ਕੁੱਟਮਾਰ ਕੀਤੀ ਕੋਈ ਨਹੀਂ ਨਹੀਂ ਉਹ ਬਿਲਕੁਲ ਉਹਨਾਂ ਨੇ ਰੋੜੇ ਮਾਰੇ ਨੇ ਅਸੀਂ ਸਾਡੇ ਵੱਲੋਂ ਕੁਝ ਨਹੀਂ ਹੋਇਆ ਉਹਨਾਂ ਨੇ ਰੋੜੇ ਮਾਰੇ ਨੇ ਸਾਡੇ ਬੰਦਿਆਂ ਦੇ ਲੱਗੇ ਵੀ ਨਹੀਂ ਤਿੰਨ ਚਾਰ ਡੰਡੇ ਵੀ ਲੱਗੇ ਨੇ ਰੋੜੇ ਵੀ ਲੱਗੇ ਨੇ ਥੋੜੇ ਵੀ ਕੁਝ ਬੰਦੇ ਐਡਮਿਟ ਨੇ ਜਾਂ ਬੰਦੇ ਐਡਮਿਟ ਨੇ ਜੀ ਦੋ ਬੰਦੇ ਭੇਜੇ ਨੇ ਅੱਛਾ ਜੀ ਉਹ ਜਿਹੜਾ ਫੇਕ ਹੈ ਉਹਨਾਂ ਨੇ ਸਾਰੀਆਂ ਜਿਹੜੀਆਂ ਲੇਡੀਜ਼ ਭੇਜੀਆਂ ਨੇ ਸਾਨੂੰ ਵੀ ਪਤਾ ਲੱਗਿਆ ਵੀ ਉੱਥੇ ਐਡਮਿਟ ਕਰਾਈਆਂ ਨੇ ਉਹਨਾਂ ਨੇ ਬਿਲਕੁਲ ਕਿਸੇ ਨੇ ਕੁਛ ਇਧਰ ਉਹ ਨਾ ਰੋੜਾ ਨਾ ਇੱਟ ਨਾ ਡੰਡਾ ਕਿਉਂਕਿ ਮੈਂ ਵਿੱਚ ਸੀ ਮੂਰੇ ਮੈਂ ਵਿੱਚ ਹੋ ਕੇ ਲੜਾਈ ਰੋਕਣ ਦੀ ਕੋਸ਼ਿਸ਼ ਕੀਤੀ ਨਹੀਂ ਲੜਾਈ ਹੋ ਵੀ ਜਾਂਦੀ ਕਿਉਂਕਿ ਸਾਡਾ ਫਰਜ਼ ਬਣਦਾ ਵੀ ਅਸੀਂ ਲੜਾਈ ਨਾ ਹੋਣ ਦੀ ਸਰ ਉਹਨਾਂ ਨੇ ਕਿਹਾ ਵੀ ਇੱਕ ਲੇਡੀਜ਼ ਦੇ ਬੱਚਾ ਹੋਣ ਵਾਲਾ ਸੀ ਵੀ ਉਹਨਾਂ ਦੇ ਢਿੱਡ 'ਚ ਲਤਾਂ ਮਾਰੀ ਜਾਂਦਾ ਨਹੀਂ ਨਹੀਂ ਕਿਸੇ ਨੇ ਲਤਾਂ ਨਹੀਂ ਸਾਰੀ ਮੂਵੀ 'ਚ ਹੈ ਸਾਰਾ ਕੁਝ ਔਨ ਰਿਕਾਰਡ ਹੈ ਹਾਂ ਕੀ ਮੰਗ ਕਰਦੇ ਹੁਣ ਤੁਸੀਂ ਕਿਵੇਂ ਇਹ ਨਿਬੜਨਾ ਚਾਹੀਦਾ ਮਸਲਾ ਅਸੀਂ ਮੰਗ ਕਰਦੇ ਆਂ ਵੀ ਸਾਨੂੰ ਸਾਡਾ ਥੋਂ ਬਗਲਣ ਦਿੱਤਾ ਜਾਵੇ ਤੇ ਉਹਦੇ 'ਚ ਨਾ ਦਖਲੰਦਗੀ ਕੀਤੀ ਜਾਵੇ ਜੇ ਅੱਜ ਵੀ ਉਹ ਸਾਰਾ ਪਿੰਡ ਇਕੱਠਾ ਹੁੰਦਾ ਅਸੀਂ ਦੋ-ਦੋ ਵਿਸਵੇ ਉਹਨਾਂ ਨੂੰ ਹੋਰ ਆਪਣੀ ਜ਼ਮੀਨ 'ਚੋਂ ਹੀ ਦੇਣ ਨੂੰ ਤਿਆਰ ਆਂ ਉੱਧਰ ਉਹਨਾਂ ਦਾ ਕਹਿਣਾ ਕਿ ਅਸੀਂ 15 ਸਾਲ ਤੋਂ ਜ਼ਿਆਦਾ ਸਮਾਂ ਇੱਥੇ ਬੈਠਿਆ ਨੂੰ ਹੋ ਗਿਆ ਉਸ ਟਾਈਮ ਬਿਲਕੁਲ ਬੈਠਿਆ ਨੂੰ ਨਾ ਕਿਸੇ ਨੂੰ ਹੋਰ ਹੋਇਆ ਥੋੜੇ-ਮੋਟੇ ਥੋਂਚ ਕਿਸੇ ਨੇ ਪਾਥੀਆਂ ਪਤਲੀਆਂ ਜਾਂ ਹੋਰ ਕਰ ਲਿਆ ਖਾਲੀ ਥੋਂ ਪਿਆ ਤੇ ਉਹ ਕੋਈ ਕਿਸੇ ਦਾ ਪੱਕਾ ਕਬਜ਼ਾ ਨਹੀਂ ਜਦ ਪਾਥੀਆਂ ਚੱਕੀਆਂ ਜਾਂਦੀਆਂ ਨੇ ਦੋ-ਦੋ ਮਹੀਨੇ ਬੇਲ ਹੀ ਰਹਿੰਦੀ ਹੈ ਜਗਾ ਪਹਿਲਾਂ ਤੂੜੀ ਦਾ ਕੁੱਪ ਕਿਸੇ ਨੇ ਤਨ ਚਾਰ ਸਾਲ ਪਹਿਲਾਂ ਲਾਇਆ ਸੀ ਹੁਣ ਉਹ ਵੀ ਨਹੀਂ ਸੀ ਲਾਇਆ ਪਰ ਐਤਕੀ ਤੂੜੀ ਸਸਤੀ ਹੋਣ ਕਰਕੇ ਤੇ ਆ ਗੜਬੜ ਕਰਕੇ ਉਹਨਾਂ ਨੇ ਧੱਕੇ ਨਾਲ ਤੇ 8-10 ਆਸਟ੍ਰੇਲੀਆ ਤੂੜੀ ਦੀਆਂ ਰਾਤੋਂ-ਰਾਤ ਛਡਾਲੀਆਂ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੱਥੇ ਦੀਆਂ ਤੁਹਡੇ ਲਵੇ ਜਿਹੜੀ ਤੁਸੀਂ ਮਲਕੀਅਤ ਦੀ ਗੱਲ ਕਰਦੇ ਹੋ ਕਿ ਸਾਡੀ ਮਲਕੀਅਤ ਆ ਉਹਦਾ ਕੋਈ ਸਬੂਤ ਤੁਹਾਡੇ ਕੋਲੇ ਬਿਲਕੁਲ ਡਾਕੂਮੈਂਟਲੀ ਪ੍ਰੂਫ ਨਹੀਂ ਸਾਡੇ ਕੋਲ ਅੱਛਾ ਜੀ ਤੇ ਸਾਡੇ ਕੋਲ ਪੂਰੀ ਜ਼ਮੀਨ ਦੀ ਫਰਦ ਹੈ ਤੇ ਪੂਰੀ ਦੀ ਗਰਦਾਬਰੀ ਆ ਨਵੀਂ ਗਰਦਾਬਰੀ ਕਰੀ ਹੋਈ ਹੈ ਸਾਡੇ ਨਾਂ ਹੈ ਬਿਲਕੁਲ ਇਹਨਾਂ ਦਾ ਪੂਰੀ ਫਰਦ ਚ ਕਿਤੇ ਕੋਈ ਨਾਂ ਨਹੀਂ ਹੈਗਾ ਪੂਰੀ ਜਿੰਨੀ ਵੀ ਫਰਦ ਹੈਗੀ ਕਿਤੇ ਕਿਸੇ ਦਾ ਵੀ ਨਾਂ ਨਹੀਂ ਹੈਗਾ ਕਢਾ ਕੇ ਸਾਨੂੰ ਦਿਖਾ ਦੇਣ ਵੀ ਕਿਤੇ ਵੀ ਕਿਸੇ ਦਾ ਨਾਂ ਬੋਲਦਾ ਹੋਵੇ ਤੇ ਬਾਕੀ ਅਸੀਂ ਅੱਜ ਤੋਂ 25 ਸਾਲ ਪਹਿਲਾਂ ਵੰਡੀ ਹੋਈ ਹੈ ਉਹ ਹਿੱਸੇ ਪਾਏ ਹੋਏ ਨੇ ਵੀ ਕਿੰਨੇ ਕਰਮਾਂ ਕਿਧੀਆਂ ਨੇ ਬਾਕੀ ਦੇ ਬੰਦੇ ਉਹ ਵੰਡੀ ਬੈਠੇ ਨੇ ਰੋਕੀ ਬੈਠੇ ਨੇ ਤੇ ਅਸੀਂ ਅਜੇ ਉਹਦੇ ਤੇ ਰੋਕਣਾ ਸੀ ਬਸ ਆ ਰੋਲੇ ਪੁਰਾਣੀ ਵੀ ਅਸੀਂ ਹੁਣ ਕੰਦਾ ਕੱਢਨੀ ਆ ਸੀ ਆ ਕੇ ਦੇਖ ਲਿਆ ਨਾ ਲੋਕਾਂ ਨਾਲ ਮੈਂ ਤੋਰ ਸੀਗਾ ਆਪਣਾ ਏਅਰਪੋਰਟ ਦਾ ਜੋੜ ਸੀ ਕੋਈ ਗੱਲ ਹੀ ਦੇਖਦੇ ਆ ਜੀ ਜੋ ਜਿਹੜੇ ਹੱਥ ਵਗੈਰਾ ਲਾ ਕੇ ਗਏ ਨੇ ਦੇਖੋ ਜੀ ਜਿਹਨੇ ਗਰੂਨ ਹੱਥ ਚ ਲਿਆ ਜਿਹਨੇ ਗਲਤੀ ਕੀਤੀ ਉਹ ਤੇ ਜਿਹੜੀ ਵੀ ਬੰਦੀ ਕਾਰਵਾਈ ਹੋਊਗੀ ਉਹ ਅਫਸਰਾਂ ਦੇ ਧਿਆਨ ਚ ਲੈ ਕੇ ਕੀਤੀ ਜਾਊਗੀ ਹਾਂ ਜੀ ਇਹਨਾਂ ਨੇ ਧਰਨਾ ਚੱਕ ਲਿਆ ਉਹ ਵਿਸ਼ਵਾਸ ਦਿਵਾਇਆ ਇਹਨਾਂ ਨੇ ਧਰਨਾ ਚੱਕ ਲਿਆ ਜਿਹੜੇ ਬੰਦੇ ਨੇ ਵੀ ਕੋਈ ਗਲਤੀ ਕੀਤੀ ਹੋਊਗੀ ਉਹਦੇ ਖਿਲਾਫ ਐਸ ਪਰ ਲਾਅ ਕਾਰਵਾਈ ਕੀਤੀ ਜਾਊਗੀ ਕਿਹੜਾ ਚੁੰਨਿਆ ਜਿਹੜੇ ਉਹਨੇ ਲੜਾਈ ਹੋਈ ਆ ਮਰੀਜ਼ ਆਏ ਸੀਗੇ ਹਾਂ ਇੱਕ ਤਾਂ ਪੇਸ਼ੈਂਟ ਹਰਮਿੰਦਰ ਕੌਰ ਵਾਈਫ ਆਵਚਰਨਜੀਤ ਕੌਰ ਲਾਂਗੜੀਆਂ ਤੋਂ 40 ਸਾਲ ਦੇ ਪੱਕੀਆਂ ਸੀ ਐਸ ਐਮ ਐਲ ਸੀ ਤੇ ਇੱਕ ਕਰਨਜੀਤ ਕੌਰ ਵਾਈਫ ਆਫ ਕਾਲਾ ਸਿੰਘ ਲਾਂਗੜੀਆ ਤੋਂ 30 ਸਾਲ ਦੇ AMLC ਆਇਆ ਸੀ ਲੜਕੇ ਇੱਕ ਕਿਰਨਜੀਤ ਕੌਰ ਵਾਈਫ ਆਫ ਅਮਨਦੀਪ ਲਾਂਗੜੀਆ ਤੋਂ ਤੇ AMLC ਪਲੱਸ ਇਹਨਾਂ ਨੂੰ 5 ਮਾਰਕ ਦੀ ਪ੍ਰੈਗਨancies ਸੀ ਇਹਨਾਂ ਦਾ ਆਪਾਂ ਫਸਟ ਟਰੀਟਮੈਂਟ ਦੇ ਕੇ ਥੀਮ ਰਿਪੋਰਟ ਲਈ AMLC ਲਈ ਤੇ